ਅਸੀਂ 7ਵੀਂ ਕਲਾਸ ਤੋਂ ਪੜ੍ਹਨਾ ਸ਼ੁਰੂ ਕੀਤਾ ਕਿ ਬਾਬਾ ਗੁਰਦਿੱਤ ਸਿੰਘ ਜੀ ਧਨੀ ਸਿੱਖ ਸਨ ਤੇ ਉਹ ਇੱਕ ਜਹਾਜ਼ ਲੈ ਕੇ ਤੁਰੇ। ਤੇ ਸਾਰੇ ਬੱਚਿਆਂ ਨੇ, ਜਦੋਂ ਅਸੀਂ ਸਾਰੇ ਪੜ੍ਹੇ ਆ ਜਿਹੜੀ ਆਪਣੀ ਉਮਰ 'ਚ, ਕੀ ਜਹਾਜ਼ ਦਾ ਨਾਂ ਪੜ੍ਹਿਆ ਜੀ? ਕਾਮਾਗਾਟਾ ਮਾਰੂ। ਕਾਮਾਗਾਟਾ ਮਾਰੂ ਤੇ ਜਾਪਾਨ ਦੀ ਕੰਪਨੀ ਹੈ। ਉਹਦੇ ਅੰਦਰ ਪੰਜ ਅਖੰਡ ਪਾਠ ਹੋਏ, ਸੱਤ ਸਹਿਜ ਪਾਠ ਹੋਏ, ਰੋਜ਼ ਦੀ ਮਰਯਾਦਾ ਰਹਿਰਾਸ ਸਾਹਿਬ ਹੁੰਦੀ ਆ, ਅੰਮ੍ਰਿਤ ਵੇਲੇ ਨਿਤਨੇਮ ਹੁੰਦਾ, ਉੱਥੇ ਨਿਸ਼ਾਨ ਝੂਲਦਾ, ਜੈਕਾਰੇ ਗਜਾਏ ਜਾਂਦੇ ਆ। ਉਹ ਜਹਾਜ਼ ਨੂੰ ਗੁਰਦੁਆਰਾ ਬਣਾ ਦਿੱਤਾ ਸਿੱਖਾਂ ਨੇ, ਕੰਪਨੀ ਰਜਿਸਟਰਡ ਕਰਾਈ। ਸ਼ਰਤ ਇਹ ਸੀ ਨਾ ਇਹਨਾਂ ਦੇਸ਼ਾਂ 'ਚ ਆਉਣ ਵਾਸਤੇ ਵੀ ਆਪਣੇ ਹੋਮ ਕੰਟਰੀ ਤੋਂ ਆ ਸਕਦੇ ਹੋ ਤੇ ਹੋਮ ਕੰਟਰੀ 'ਚੋਂ ਵੀ ਉਸ ਕੰਪਨੀ ਦੇ ਜਹਾਜ਼ਾਂ 'ਚ ਆ ਸਕਦੇ ਹੋ। ਹੁਣ ਜਹਾਜ਼ ਉਹਨਾਂ ਨੇ ਭਾਰਤ 'ਚ ਕੰਪਨੀ ਰਜਿਸਟਰਡ ਕਰਾਈ ਆਪਣੀ, ਗੁਰੂ ਨਾਨਕ ਨੈਵੀਗੇਸ਼ਨ ਕੰਪਨੀ। ਫਿਰ ਗੁਰੂ ਨਾਨਕ ਜਹਾਜ਼ ਉਹਦਾ ਨਾਂ ਰੱਖਿਆ। ਜੋ ਸਾਨੂੰ ਪਰੋਸਿਆ, ਠੀਕ, ਅਸੀਂ ਵੀ ਬੱਚੇ ਸੀ, ਅਸੀਂ ਪੜ੍ਹੇ ਗਏ। ਇਹ ਤਾਂ ਹੁਣ ਖੋਜਾਂ ਕੀਤੀਆਂ ਸਾਡੇ ਦਾਨਿਆਂ ਨੇ, ਬਹੁਤ ਮਿਹਨਤ ਕੀਤੀ ਸਰਦਾਰ ਜਮੇਰ ਸਿੰਘ ਜੀ ਹੋਰਾਂ ਨੇ, ਮੈਂ ਉਹਨਾਂ ਦਾ ਸਤਿਕਾਰ ਨਾਲ ਨਾਂ